ਸਤਿ ਸ਼੍ਰੀ ਅਕਾਲ ਜੀ, Sangrur Live ਦਾ ਫੇਸਬੁੱਕ ਪੇਜ ਤੁਸੀਂ ਦੇਖ ਰਹੇ ਹੋ ਤੇ ਮੈਂ ਇਸ ਵਕਤ Vandanas Academy ਆ। ਤੇ ਜਦੋਂ ਮੈਂ ਮੈਮ ਨਾਲ ਗੱਲ ਕਰ ਰਿਹਾ ਸੀਗਾ ਸਬਜੈਕਟਿਵ ਵਾਈਜ਼, ਤਾਂ ਇੱਕ ਸਬਜੈਕਟ ਜਿਹੜਾ ਮੈਨੂੰ ਤਾਂ ਬੜਾ ਟਫ ਲੱਗਦਾ ਸੀਗਾ, ਤੇ ਉਸ ਸਬਜੈਕਟ ਤੇ ਜਦ ਮੈਂ ਇਹਨਾਂ ਨਾਲ ਗੱਲ ਕੀਤੀ ਤਾਂ ਮੈਂ ਕਿਹਾ ਮੈਨੂੰ ਤਾਂ ਬੜਾ ਲੱਗਦਾ ਸੀ ਔਖਾ, ਤੇ ਇਹ ਕਹਿੰਦੇ ਸਾਡੇ ਕੋਲ ਆਓ, ਤੁਸੀਂ ਇਸ ਫੋਬੀਆ ਤੋਂ ਦੂਰ ਹੋ ਜਾਓਗੇ। ਬਟ ਮੈਂ ਇਹ ਗੱਲ ਤੋਂ ਬਿਲਕੁਲ ਡਿਨਾਈ ਕਰ ਰਿਹਾ ਵੀ MATH ਅਜਿਹਾ ਸਬਜੈਕਟ ਹੈ ਕਿ ਜਿਹੜਾ ਸਬਜੈਕਟ ਮੈਂ ਜਦੋਂ ਤੱਕ ਰੱਖਿਆ, ਮੈਂ ਉਸ ਤੋਂ ਬਾਅਦ ਹੱਥ ਜੋੜੇ ਕਿ ਮੈਨੂੰ ਹੁਣ ਸਬਜੈਕਟ ਇਹ ਮਿਲਣਾ ਨਹੀਂ। ਤਾਂ ਮੈਂ ਇਹ ਜਾਣਨਾ ਚਾਹਨਾਗਾ, ਤੁਸੀਂ MATH ਪੜ੍ਹਾਉਂਦੇ ਹੋਗੇ, ਬਾਕੀ ਸਬਜੈਕਟ ਵੀ ਪੜ੍ਹਾਉਂਦੇ ਹੋ, ਪਰ ਜੇ ਮੈਂ ਅੱਜ MATH ਦੇ ਵਿਸ਼ੇ ਤੇ ਗੱਲ ਕਰਾਂ, ਇਹ ਇੰਨਾ ਔਖਾ, ਡਿਫਿਕਲਟ ਕਿਉਂ ਹੈ? ਪਹਿਲਾਂ ਤਾਂ ਮੈਂ ਇਹ ਪੁੱਛਣਾ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਡੋਲਫੀ ਗੋਇਲ, Vandanas Academy Sangrur ਤੋਂ। ਅੱਜ ਸਰ ਮੈਥਸ ਦੀ ਗੱਲ ਕਰ ਰਹੇ ਨੇ। ਬੇਸਿਕਲੀ ਅਸੀਂ ਇਸ ਅਕੈਡਮੀ ਦੇ ਵਿੱਚ ਸਾਰੇ ਹੀ ਸਬਜੈਕਟਸ ਬਹੁਤ ਅੱਛੀ ਤਰ੍ਹਾਂ ਕਰਵਾ ਰਹੇ ਹਾਂ, ਫੁੱਲ ਕਨਸੈਪਟਸ ਨਾਲ ਕਰਵਾ ਰਹੇ ਹਾਂ, ਲਾਈਕ ਮੈਥ, ਸਾਇੰਸ, ਐਸਐਸ ਔਰ ਇੰਗਲਿਸ਼। ਬਟ ਸਰ ਨੇ ਮੈਥਸ ਦੀ ਗੱਲ ਕੀਤੀ ਹੈ। ਮੈਂ ਖੁਦ ਇੱਥੇ ਮੈਥਸ ਟੀਚਰ ਹਾਂ, ਠੀਕ ਹੈ। ਮੈਂ 15 ਸਾਲ ਤੋਂ ਮੈਥਸ ਕਰਵਾ ਰਹੀ ਹਾਂ।
ਠੀਕ ਹੈ ਜੀ।
ਠੀਕ ਹੈ। ਸੋ ਕਿਸੇ ਵੀ ਬੱਚੇ ਨੂੰ ਅਗਰ ਮੈਥਸ ਦਾ ਫੋਬੀਆ ਹੈ, ਉਹ ਅੱਖਾਂ ਬੰਦ ਕਰਕੇ ਡੋਲਫੀ ਮੈਮ ਕੋਲ ਆ ਸਕਦਾ ਹੈ। ਈਵਨ ਸੰਗਰੂਰ ਦੇ ਵਿੱਚ I guess ਮੈਂ ਅੱਧਾ ਸ਼ਹਿਰ ਪੜ੍ਹਾ ਚੁੱਕੀ ਹਾਂ। ਹਾਂਜੀ, ਤੁਸੀਂ ਅੱਖਾਂ ਬੰਦ ਕਰਕੇ Vandanas Academy ਦੇ ਵਿੱਚ ਡੋਲਫੀ ਮੈਮ ਕੋਲ ਆ ਸਕਦੇ ਹੋ। ਈਵਨ ਬਹੁਤ ਬੱਚਿਆਂ 'ਚ ਇਹ ਚੀਜ਼ ਹੈ ਕਿ ਤੈਨੂੰ ਮੈਥਸ ਦਾ ਫੋਬੀਆ, just go to the Dolphy ma'am and ਉਹ ਤੇਰਾ ਫੋਬੀਆ ਕੱਢ ਦੇਣਗੇ। ਐਂਡ that's true, ਕਿਉਂਕਿ ਮੈਥਸ ਕੀ ਚਾਹੁੰਦਾ ਹੈ? ਪ੍ਰੈਕਟਿਸ, ਡੈਡੀਕੇਸ਼ਨ, ਬੇਸਿਕ ਕਨਸੈਪਟਸ ਦੀ ਕਲੈਰਿਟੀ, ਜੋ ਅਸੀਂ ਡੈਫੀਨਿਟਲੀ ਇੱਥੇ ਕਰਵਾ ਰਹੇ ਹਾਂ।
ਬਟ ਮੈਨੂੰ ਇਹ ਨਹੀਂ ਸਮਝ ਆਉਂਦੀ, ਜਿਵੇਂ ਆ ਸਾਈਨ ਥੀਟਾ, ਕੋਸ ਥੀਟਾ ਪਹਿਲਾਂ ਸੁਣਦੇ ਸੀ, ਹੁਣ ਤਾਂ ਖੈਰ ਇਹ ਚੀਜ਼ਾਂ ਟਰਮਸ ਚੇਂਜ ਹੋ ਗਈਆਂ ਹੋਣੀਆਂ।
ਨਹੀਂ, ਸੇਮ ਹੈ ਜੀ।
ਸੇਮ ਨੇ?
ਟ੍ਰਿਗਨੋਮੈਟਰੀ ਦੇ ਵਿੱਚ ਕਲਾਸ 10th ਦੀ ਟ੍ਰਿਗਨੋਮੈਟਰੀ ਤੋਂ ਇਹ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਨੇ।
ਓਕੇ, ਬਟ ਇਹ ਸਮਝ ਆਉਂਦੀਆਂ ਕਿਵੇਂ ਨੇ? ਮੈਨੂੰ ਤਾਂ ਅੱਜ ਤੱਕ ਨਹੀਂ ਸਮਝ ਆਈਆਂ ਜੀ। ਇਹ ਮੈਨੂੰ ਇਹ ਵੀ ਕਾਰਨ ਦੱਸ ਦਿਓ ਤਾਂ ਕਿ ਮੇਰੇ ਵਰਗੇ ਤਮਾਮ ਕਈ ਹੋਣਗੇ ਵੀ ਸਮਝ ਨਾ ਆਉਣ ਦਾ ਕਾਰਨ ਵੀ ਕੀ ਹੈ ਤੇ ਫਿਰ ਕਿਹੜੇ ਸੌਖੇ ਢੰਗ ਤੁਸੀਂ ਯੂਜ਼ ਕਰਦੇ?
ਦੇਖੋ, ਸਮਝ ਨਾ ਆਉਣ ਦਾ ਕਾਰਨ ਕੀ ਹੈ? ਸਪੋਜ਼ ਤੁਸੀਂ 7th class ਦੇ ਵਿੱਚੋਂ, 7th class ਦੇ ਵਿੱਚ ਇੱਕ ਸਿੰਪਲ ਜਿਹਾ ਚੈਪਟਰ ਆਉਂਦਾ ਪਰਸੈਂਟੇਜ, ਜੋ ਆਲਰੇਡੀ 6th ਦੇ ਵਿੱਚ ਉਹਦਾ ਬੇਸ ਆ ਜਾਂਦਾ ਹੈ, 5th ਤੋਂ ਉਹ ਸਟਾਰਟ ਹੋ ਜਾਂਦਾ ਹੈ।
ਠੀਕ ਹੈ ਜੀ।
ਤੁਸੀਂ 5th 'ਚ ਕੀਤਾ ਨਹੀਂ, ਐਨੀ ਰੀਜ਼ਨ ਛੱਡਤਾ। ਤੁਸੀਂ 6th 'ਚ ਕਿਹਾ ਵੀ ਔਖਾ ਲੱਗ ਰਿਹਾ, ਛੱਡ ਦੋ। 7th ਉਹਨੇ ਸਮਝ ਹੀ ਨਹੀਂ ਆਣਾ।
ਸਮਝ ਨਹੀਂ ਆਉਣਾ।
ਕੱਲਾ ਪਰਸੈਂਟੇਜ ਨਹੀਂ, ਮੈਂ ਜਸਟ ਇੱਕ ਐਗਜ਼ਾਮਪਲ ਲਈ ਹੈ। ਪਰਸੈਂਟੇਜ ਹੈ, ਰੇਸ਼ਨਲ ਨੰਬਰਸ ਹੈ, ਫ੍ਰੈਕਸ਼ਨਸ ਹੈ, ਡੈਸੀਮਲਸ ਹੈ, ਮੈਂਸੂਰੇਸ਼ਨ ਹੈ। There are lot of concepts ਕਿ ਜਿਹੜੇ ਸਾਰੇ ਦੇ ਸਾਰੇ ਕਨਸੈਪਟਸ ਨੇ ਤੁਹਾਡੀਆਂ ਪਿਛਲੀਆਂ ਦੋ ਤਿੰਨ ਕਲਾਸਿਸ ਨਾਲ ਲਿੰਕਡ ਹੁੰਦੇ ਨੇ। ਤੁਸੀਂ ਇੱਕ ਕਲਾਸ ਦੇ ਵਿੱਚ ਉਹਨੂੰ ਛੱਡ ਦਿੰਦੇ ਹੋ, then ਉਹਨਾਂ ਨੇ ਨੈਕਸਟ ਕਲਾਸ 'ਚ ਤੁਹਾਨੂੰ ਪ੍ਰੋਬਲਮ ਕ੍ਰੀਏਟ ਕਰਨੀ ਸ਼ੁਰੂ ਕਰ ਦੇਣੀ ਹੈ। ਜਿਹਨੂੰ ਅਸੀਂ ਬੋਲ ਰਹੇ ਹਾਂ ਕਿ ਬੇਸਿਕ ਕਨਸੈਪਟ ਹੀ ਕਲੀਅਰ ਨਹੀਂ ਹੈ, ਤਾਂ ਤੁਸੀਂ ਅੱਗੇ ਵਧ ਹੀ ਨਹੀਂ ਪਾ ਰਹੇ।
ਜਾਂ ਕਿਤੇ ਇਹ ਵੀ ਕਹਿ ਸਕਦੇ ਹਾਂ ਵੀ ਕਈ ਵਾਰ ਟੀਚਰ ਦੇ ਸਮਝਾਉਣ 'ਚ ਵੀ?
ਨਹੀਂ, ਟੀਚਰ ਦੇ ਦੇਖੋ ਸਮਝਾਉਣ 'ਚ ਹੋ ਸਕਦਾ ਦਿੱਕਤ ਹੋਵੇ। ਵੈਸੇ ਮੇਰੇ ਅਕੋਰਡਿੰਗ ਸਾਰੇ ਟੀਚਰਸ ਹੀ ਆਪਣਾ ਬੈਸਟ ਦਿੰਦੇ ਨੇ, ਬਟ ਜਦੋਂ ਤੁਹਾਡਾ ਬੈਕ ਅੱਛਾ ਨਹੀਂ ਹੈ ਤਾਂ ਤੁਹਾਡਾ ਅੱਗੇ ਇੰਟਰਸਟ ਨਹੀਂ ਬਣ ਪਾਉਂਦਾ। ਸੋ ਅਸੀਂ ਇੱਥੇ ਬੱਚੇ ਦੀ ਪਹਿਲਾਂ ਬੈਕ ਦੇਖਦੇ ਹਾਂ, then ਉਹਦਾ ਅਸੀਂ ਇੰਟਰਸਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੁਣ ਜੇ ਬਿਲਕੁਲ ਤੁਹਾਡੇ ਮਨ ਤਾਂ ਕੋਈ ਇਹ 'ਚ ਕੋਈ ਸ਼ਰਮ ਨਹੀਂ, ਜਿਵੇਂ ਕੋਈ ਮੇਰੇ ਵਰਗਾ ਹੀ ਆਇਆ ਜਿਹਨੂੰ ਮਤਲਬ ਐਡੀਸ਼ਨ ਲਈ ਵੀ ਬੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਲਈ ਵੀ ਫਿਰ ਅਲੱਗ ਤੁਸੀਂ ਪ੍ਰੋਪਰ?
ਡੈਫੀਨੇਟਲੀ ਸਰ, ਅਸੀਂ ਉਹਨਾਂ ਨੂੰ ਪ੍ਰੋਪਰ ਐਕਸਟਰਾ ਟਾਈਮ ਦਿੰਦੇ ਆ, ਉਹਨਾਂ ਦੇ ਪਿਛਲੇ ਬੇਸਿਕ ਕਨਸੈਪਟਸ ਦੇ ਉੱਪਰ ਟਾਈਮ ਦਿੰਦੇ ਆ। ਬੱਚਾ 8th class ਦਾ ਹੈ, ਉਹਨੂੰ 7th ਦਾ ਨਹੀਂ ਆਉਂਦਾ, ਉਹਦੇ ਪੈਰੈਂਟਸ ਨਾਲ ਗੱਲ ਕਰੀ ਜਾਂਦੀ ਹੈ, then ਅਸੀਂ ਉਹਨੂੰ ਐਕਸਟਰਾ ਟਾਈਮ ਦੇਣ ਲਈ ਰੈਡੀ ਹਾਂ।
ਮੈਂ ਹੁਣ ਅੱਜ ਥੋੜ੍ਹਾ ਜਿਹਾ ਜਾਣਨਾ ਵੀ ਚਾਹੂੰਗਾ, ਤੁਹਾਡੇ ਤੇ ਇੱਥੇ ਮੈਥਸ ਦੇ ਹੈਗੇ ਨੇਗੇ ਬੱਚੇ।
ਡੈਫੀਨੇਟਲੀ ਤੁਹਾਨੂੰ ਆਈ ਨੋ।
ਕਿਉਂਕਿ ਮੈਨੂੰ ਬੜੀ ਇਹ ਚੀਜ਼ ਦੀ ਹੋ ਜਾਂਦੀ ਹੈ ਵੀ ਇੰਨਾ ਔਖਾ ਸਬਜੈਕਟ, ਤੁਸੀਂ ਬੜੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਇਹ ਤਾਂ ਈਜ਼ੀ ਹੈ, ਮੈਨੂੰ ਥੋੜ੍ਹਾ ਜਿਹਾ ਫਿਰ ਡਾਊਟ ਉਸ ਚੀਜ਼ ਦਾ।
ਕੋਈ ਇਸ਼ੂ ਨਹੀਂ ਹੈ, ਤੁਸੀਂ ਸਾਡੇ ਕੁਝ ਸਟੂਡੈਂਟਸ ਨੂੰ ਮਿਲੋ, ਉਹਨਾਂ ਦੇ ਰਿਵਿਊਜ਼ ਲਓ, ਠੀਕ ਹੈ, ਉਹਨਾਂ ਨੂੰ ਆਪਣੇ ਤਰੀਕੇ ਨਾਲ ਜਿਵੇਂ ਮਰਜ਼ੀ ਪੁੱਛੋ, ਠੀਕ ਹੈ। ਈਵਨ ਮੈਂ ਇੱਥੋਂ ਦੂਰ ਚਲੀ ਜਾਂਦੀ ਹਾਂ, ਤੁਸੀਂ ਆਰਾਮ ਨਾਲ ਪੁੱਛੋ ਉਹਨਾਂ ਨੂੰ, ਠੀਕ ਹੈ, ਵੀ ਕਿਸ ਤਰੀਕੇ ਨਾਲ ਤੁਹਾਨੂੰ Vandanas Academy ਦੇ ਵਿੱਚ ਡੋਲਫੀ ਮੈਮ ਕਿਸ ਤਰੀਕੇ ਨਾਲ ਤੁਹਾਨੂੰ ਮੈਥਸ ਕਰਵਾ ਰਹੇ ਨੇ।
ਸੋ ਮੈਂ ਇਹ ਚੀਜ਼ ਵੀ ਹੁਣ ਪਤਾ ਕਰਦਾ ਤੇ ਫਿਰ ਉਸ ਤੋਂ ਬਾਅਦ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ।
ਓਕੇ।
ਪਹਿਲਾਂ ਤਾਂ ਮੈਂ ਬੇਸਿਕ ਸਬਜੈਕਟਸ ਕਰਦਾ ਹੁੰਦਾ ਸੀ, ਲਾਈਕ ਓਨਲੀ NCERTs, but ਇੱਥੇ ਆ ਕੇ ਮੈਨੂੰ ਐਡਵਾਂਸ ਲੈਵਲ ਬਾਰੇ ਪਤਾ ਲੱਗਿਆ, ਐਡਵਾਂਸ ਮੋਡਿਊਲਸ ਮਿਲੇ, ਜਿਸ ਨਾਲ ਮੇਰੀ ਪ੍ਰੈਪਰੇਸ਼ਨ ਬਹੁਤ ਵਧੀਆ ਹੋਈ ਅਤੇ ਮੈਨੂੰ ਮੈਥਸ ਹੁਣ ਈਜ਼ੀ ਲੱਗਣ ਲੱਗ ਗਿਆ ਪਹਿਲਾਂ ਨਾਲੋਂ ਅਤੇ ਮੇਰੀ ਟੋਟਲ ਮਤਲਬ ਰਿਜ਼ਲਟਸ ਵੀ ਅਪ ਗਏ ਨੇ।
पंजाब से आने से पहले मैं मैथ्स में काफ़ी वीक था, साइंस में भी। मैंने कोई बुक सॉल्व नहीं करता था, NCERTs and basic. यहाँ पे आके मैंने एडवांस किया, टीचर्स ने और इस तरह डाउट सेशंस भी लिए, मैम ने मैथ्स के फॉर्मूलाज एक्स्ट्रा दिए। अब मैं नाइन्थ के लिए भी तैयार हूँ, नाइन्थ में अब सीधा ही एडवांस करूँगा।
Maths and science a lot, and after coming here there was a lot improvement in these subjects. Like in maths मुझे बहुत ज़्यादा डिफ़िकल्टी होती थी, बेसिक्स मेरे बिल्कुल क्लियर नहीं होते थे और स्कूल में लाइक सिलेबस इतना आगे चला जाता था कि फिर मुझे फिर से वही सारा पीछे बैक होके फिर से रिवाइज़ करना पड़ता था। पर अब मेरे बेसिक्स बहुत ज़्यादा क्लियर हैं और सब ओवरऑल सही चल रहा है।
Vandanas Academy actually ਮੇਰੇ ਪਹਿਲਾਂ ਸਿਸਟਰ ਪੜ੍ਹਦੇ ਸੀ ਉਰੇ, ਉਹਨਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਉਰੇ, ਇਸ ਕਰਕੇ ਮੈਨੂੰ ਵੀ ਮੇਰੇ ਪੇਰੈਂਟਸ ਨੇ ਕਿਹਾ ਵੀ ਤੂੰ ਵੀ ਵੰਦਨਾ ਅਕੈਡਮੀ 'ਚ ਹੀ ਪੜ੍ਹ। ਮੇਰਾ ਮੈਥ ਅਤੇ ਸਾਇੰਸ ਥੋੜ੍ਹਾ ਜਿਹਾ ਵੀਕ ਸੀਗਾ ਪਹਿਲਾਂ, ਪਰ ਹੁਣ ਉਹ ਬਿਲਕੁਲ ਵੀ ਵੀਕ ਨਹੀਂ ਰਿਹਾ ਕਿਉਂਕਿ ਮੇਰੇ ਸਾਰੇ ਬੇਸਿਕਸ ਕਲੀਅਰ ਹੋਏ ਨੇ, ਸਾਰੇ ਫੋਰਮੂਲਾਜ਼ ਮੈਨੂੰ ਲੱਗਦਾ ਮੈਮ ਨੇ ਬਹੁਤ ਵਾਰੀ ਕਰਾਤੇ ਹੋਣਗੇ, ਇਸ ਕਰਕੇ ਮੇਰੇ ਦਿਮਾਗ 'ਚ ਵੀ ਰਟੇ ਪਏ ਨੇ ਉਹ ਫੋਰਮੂਲੇ।
ਪਹਿਲਾਂ ਇੱਥੇ ਨਹੀਂ ਆਈ ਸੀਗੀ, ਮੇਰੇ ਟੋਪਿਕਸ ਜਿਵੇਂ ਮੈਥ ਦੇ, ਸਾਇੰਸ ਦੇ ਅਤੇ ਇੰਗਲਿਸ਼ ਦੇ ਵੀ ਗ੍ਰਾਮਰ ਟੋਪਿਕਸ ਹਾਲੇ ਇੰਨੇ ਕਲੀਅਰ ਨਹੀਂ ਸੀਗੇ। ਇੱਥੇ ਆ ਕੇ ਸਾਰੇ ਟੋਪਿਕਸ ਬਹੁਤ ਕਲੀਅਰ ਹੋਏ, ਮੇਰੀ ਬੇਸਿਕਸ ਵੀ ਕਲੀਅਰ ਹੋਏ ਅਤੇ ਉਹ ਤੋਂ ਬਾਅਦ ਮੇਰਾ ਫਾਊਂਡੇਸ਼ਨ ਵੀ ਬਹੁਤ ਅੱਛਾ ਹੋ ਗਿਆ ਅਤੇ ਮੈਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਮੈਂ ਇਹ ਕਹੂੰਗੀ ਕਿ ਇੱਥੇ ਆਓ, ਜ਼ਰੂਰ ਆਓ, ਇੱਥੇ ਬਹੁਤ ਅੱਛੇ ਤਰੀਕੇ ਨਾਲ ਤੁਹਾਡੇ ਟੋਪਿਕਸ ਵੀ ਕਲੀਅਰ ਹੁੰਦੇ ਨੇ, ਤੁਹਾਡੀ ਫਾਊਂਡੇਸ਼ਨ ਵੀ ਕਲੀਅਰ ਹੁੰਦੀ ਹੈ।
ਖੈਰ ਰਿਵਿਊ ਲਿਆ ਤੇ ਮੈਂ ਵੀ ਇਹ ਚੀਜ਼ ਨੂੰ ਹੁਣ ਡਿਨਾਈ ਨਹੀਂ ਕਰੂੰਗਾ ਜਾਂ ਮੈਂ ਕਹੂੰਗਾ ਵੀ ਹਾਂ ਇਹ ਸਬਜੈਕਟ ਵਾਕਈ ਹੈ, ਕਿਉਂਕਿ ਉਹਨਾਂ ਨੇ ਵੀ ਗੱਲ ਕੀਤੀ ਕਿ ਇੱਕ ਥਿਓਰਮਸ ਜਾਂ ਫਿਰ ਉਸ ਚੀਜ਼ ਨੂੰ ਈਜ਼ੀ ਵੇ ਨਾਲ ਡਿਲੀਵਰ ਕਰਨਾ। ਜਦੋਂ ਵੀ ਕੋਈ ਬੱਚਾ ਐਵੇਂ ਦਾ ਆਉਂਦਾ ਹੈ, ਚਲੋ ਸਭ ਪ੍ਰੋਬਲਮਸ ਹੁੰਦੀਆਂ ਨੇ ਅਲੱਗ ਸਬਜੈਕਟ ਵਾਈਜ਼, ਤੁਸੀਂ ਸਾਰੇ ਸਬਜੈਕਟ 'ਚ ਡੀਲ ਕਰਦੇ ਹੋ, ਅੱਡ ਅੱਡ ਬੰਦੇ ਤੁਹਾਨੂੰ ਬੱਚੇ ਉਵੇਂ ਦੇ ਮਿਲਦੇ ਨੇ।
ਬਿਲਕੁਲ।
ਪਹਿਲਾਂ ਉਸਦੀ ਕੀ ਚੀਜ਼ ਤੁਸੀਂ ਜਿਵੇਂ ਕਿਹਾ ਵੀ ਬੈਕਗ੍ਰਾਉਂਡ ਪਹਿਲਾਂ ਤੁਸੀਂ ਚੈੱਕ ਕਰਦੇ ਹੋ, ਨਾਲ ਹੋਰ ਕੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਤੇ ਫਿਰ ਕਿਵੇਂ ਇੰਪਰੂਵ ਕਰਦੇ ਹੋ?
ਦੇਖੋ ਸਰ, ਤੁਸੀਂ ਇੱਕ ਡਾਕਟਰ ਕੋਲ ਜਾਂਦੇ ਹੋ, ਹੈ ਨਾ? ਪਿਛਲੀਆਂ ਰਿਪੋਰਟਾਂ ਲੈ ਕੇ ਜਾਂਦੇ ਹੋ।
ਬਿਲਕੁਲ।
ਸਿਮਿਲਰਲੀ, ਜੇ ਤੁਸੀਂ ਇੱਕ ਟੀਚਰ ਕੋਲ ਆ ਰਹੇ ਹੋ ਤਾਂ ਤੁਹਾਨੂੰ ਆਪਣਾ ਪਹਿਲਾਂ ਤਾਂ ਪੂਰਾ ਬੈਕਗ੍ਰਾਉਂਡ ਦੱਸਣਾ ਪਏਗਾ।
ਤੁਸੀਂ ਉਹ ਪਿਛਲੀ ਕਾਪੀ ਦੇਖ ਲਓ ਨਾ, ਕਿੰਨੇ ਨੰਬਰ ਆਏ ਨੇ ਇਹਦੇ।
ਐਗਜ਼ੈਕਟਲੀ। ਨੰਬਰ ਨਹੀਂ, ਉਹ ਡਾਕਟਰ ਜਿਹੜਾ ਹੈ ਉਹ ਤੁਹਾਡੇ ਸਿਰਫ ਉਹ ਨਹੀਂ ਦੇਖ ਰਿਹਾ ਕਿ ਨੰਬਰਸ ਕੀ ਨੇ, ਹੈ ਨਾ? ਉਹ ਡਾਕਟਰ ਕੀ ਦੇਖ ਰਿਹਾ ਵੀ ਇਹਦੇ ਵਿੱਚ ਹੀਮੋਗਲੋਬਿਨ 2 ਸਾਲ ਪਹਿਲਾਂ ਕਿੰਨਾ ਘੱਟ ਸੀ, ਸਾਲ ਪਹਿਲਾਂ ਕਿੰਨਾ ਘੱਟ ਸੀ, ਠੀਕ ਹੈ? ਮੈਂ ਕੀ ਦੇਖਣਾ ਕਿ ਇਸ ਬੱਚੇ ਨੇ ਇਸ ਕਨਸੈਪਟ ਦੇ ਵਿੱਚ ਕੀ ਗਲਤੀ ਕੀਤੀ ਹੈ, ਸੋ that ਉਹਨੂੰ ਆਪਾਂ ਇੰਪਰੂਵ ਕਰਾਈਏ। ਨੰਬਰਾਂ ਨਾਲ ਮੇਰਾ ਕੋਈ ਲਿੰਕ ਨਹੀਂ।
ਤੁਸੀਂ ਦੇਖ ਲਿਓ ਨਾ ਵੀ ਫਾਰਮੂਲਾ ਇਹਨੇ ਸਹੀ ਲਾਇਆ।
ਇਹਨੇ ਫਾਰਮੂਲਾ ਗਲਤ ਲਗਾਇਆ, ਇਹਨੇ ਕਨਸੈਪਟ ਗਲਤ ਲਗਾਇਆ ਜਾਂ ਇਹਨੇ ਕੋਈ ਕੈਲਕੂਲੇਸ਼ਨ ਗਲਤ ਕੀਤੀ ਹੈ। ਸੋ ਇਸ ਤਰੀਕੇ ਨਾਲ ਬੱਚੇ ਨੂੰ ਜੱਜ ਕੀਤਾ ਜਾਂਦਾ ਹੈ ਐਂਡ then ਆਪਾਂ ਉਸੇ ਤਰੀਕੇ ਨਾਲ ਉਸ ਤੇ ਵਰਕ ਕਰਦੇ ਹਾਂ।
ਠੀਕ ਹੈ, ਤੇ ਮੈਥ ਤੋਂ ਇਲਾਵਾ ਸਾਰੇ ਸਬਜੈਕਟਾਂ ਤੁਹਾਡੇ ਕੋਲ ਅਲੱਗ-ਅਲੱਗ ਟੂਲ ਨੇ ਸਾਰੇ?
ਬਿਲਕੁਲ ਜੀ, ਬਿਲਕੁਲ। ਹਰ ਸਬਜੈਕਟ ਦਾ ਅਲੱਗ ਸਪੈਸ਼ਲਾਈਜ਼ਡ ਟੀਚਰ ਹੈ, ਹਰ ਸਬਜੈਕਟ ਦਾ ਅਲੱਗ ਟੂਲ ਹੈ। ਠੀਕ ਹੈ, ਹਰ ਸਬਜੈਕਟ ਲਈ ਅਲੱਗ ਸਟੱਡੀ ਮਟੀਰੀਅਲ ਹੈ, ਠੀਕ ਹੈ? ਹਰ ਸਟੱਡੀ ਮਟੀਰੀਅਲ ਹਰ ਬੱਚੇ ਦੇ ਅਕੋਰਡਿੰਗ ਬਣਿਆ ਹੋਇਆ ਹੈ।
ਠੀਕ ਹੈ ਜੀ।
ਇੱਕ ਟੌਪਰ ਤੇ ਇੱਕ ਮੀਡੀਓਕਰ ਸੇਮ ਸਟੱਡੀ ਮਟੀਰੀਅਲ ਦੇ ਉੱਪਰ ਵਰਕ ਨਹੀਂ ਕਰ ਸਕਦੇ। ਟੌਪਰ ਨੂੰ ਡਿਫਰੈਂਟ ਟਾਈਪ ਦੀਆਂ ਅਸਾਈਨਮੈਂਟਸ ਚਾਹੀਦੀਆਂ ਨੇ, ਮੀਡੀਓਕਰ ਨੂੰ ਡਿਫਰੈਂਟ ਟਾਈਪ ਦੀਆਂ ਅਸਾਈਨਮੈਂਟਸ ਚਾਹੀਦੀਆਂ ਨੇ, ਸੋ that ਉਹ ਆਪਣੇ ਆਪਣੇ ਲੈਵਲ ਤੇ ਅੱਛਾ ਪਰਫਾਰਮ ਕਰ ਪਾਣ।
ਠੀਕ।